ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਜੀ ਬਾਈ ਕੌਰੀ ਕੋਲੇ ਪਹੁੰਚੇ ਹਾਂ। ਚਾਰ ਤੁਹਾਨੂੰ ਸੌਦੇ ਦਿਖਾ ਦਿਆਂਗੇ ਅੱਜ। ਇੱਕ ਤੁਹਾਨੂੰ ਪਹਿਲਾਂ ਹੀ ਦੱਸ ਦਈਏ, ਬੜੀ ਪਿਆਰੀ ਕੱਟੀ ਹੈ ਤੇ ਰੇਟ ਬਹੁਤ ਜਾਇਜ਼ ਜਾਇਜ਼ ਚ ਤੁਹਾਨੂੰ ਮਿਲੂਗੀ। ਮਗਰੋਂ ਦਿਖਾਵਾਂ ਸਾਰਿਆਂ ਨੂੰ। ਇੱਕ ਤੁਹਾਨੂੰ ਦਿਖਾਵਾਂ ਸ਼ਾਹੀਵਾਲ ਵੈੜ ਜਮਾ ਰਹੀ ਨਾਲ ਛੋਟੇ ਛੋਟੇ ਸਿੰਗ ਆ, ਪਲੂਣ ਸੂਈ ਵੀ ਆ। ਤੇ ਇੱਕ ਤੁਹਾਨੂੰ ਦਿਖਾਵਾਂਗੇ ਸੂਈ ਸਵਾਈ ਝੋਟੀ, ਪਲੂਣੀ ਹੈ ਨਾ ਬਾਈ?
ਹਾਂਜੀ, ਪਲੂਣੀ ਹੈ ਜੀ।
ਤੇ ਇਹ ਵੀਰੇ?
ਇਹ ਔਸਰ ਝੋਟੀ ਹੈਗੀ।
ਅਵਸਰ ਝੋਟੀ ਆ, ਖਾਲੀ ਆ ਵੀਰੇ?
ਹਾਂ, ਖਾਲੀ ਆ, ਅੱਜ ਹੀਟ ਕੱਢੀ ਗਈ ਤਾਂ ਦੀ।
ਓਕੇ, ਆ ਜਾਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਕੌਰੀ?
ਬਹੁਤ ਵਧੀਆ, ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਉਨਾਨਵੇਂ ਛੇ ਛਿਆਸੀ ਜ਼ੀਰੋ ਤਿੰਨ ਅਠਵੰਜਾ।
ਪਿੰਡ ਆਪਣਾ ਜੀ?
ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਆਪਾਂ ਨੂੰ?
ਨੇੜੇ ਭਦੌੜ ਰਹਿ ਜਾਂਦਾ ਜੀ ਇੱਧਰ।
ਓਕੇ, ਭਦੌੜ ਮੇਨ ਆ ਹਨਾ?
ਮੇਨ ਆ।
ਓਕੇ, ਤੇ ਵਪਾਰ ਦਾ ਹੀ ਆਪਣਾ ਕੰਮ ਆ, ਕਾਫੀ ਆਪਣਾ ਚੈਨਲ ਦੇ ਉੱਤੇ ਵੀਡੀਓ ਆਈਆਂ।
ਹਾਂਜੀ ਹਾਂਜੀ।
ਤੇ ਅੱਜ ਵੀਰੇ ਕਿੰਨੀਆਂ ਦਿਖਾ ਰਹੇ ਆਪਾਂ?
ਅੱਜ ਆਪਾਂ ਬੂਟੇ ਦੋ ਤਾਂ ਝੋਟੀਆਂ ਦਿਖਾਉਣੀਆਂ, ਇੱਕ ਕੱਟੀ ਤੇ ਇੱਕ ਸਾਹੀਵਾਲ ਬੈੜ ਸੂਈ ਵੀ ਆਪਣੇ ਕੋਲ।
ਓਕੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖ ਰਹੇ ਹਾਂ ਪਾਲਕ, ਮੂੰਹੋਂ ਕਿਵੇਂ ਵੀਰੇ?
ਹਾਂਜੀ ਹਾਂਜੀ। ਇਹ ਮੂੰਹ ਚੌਗੀ ਆ ਬਾਈ।
ਖੋਲੋ ਜੀ ਇਹਨੂੰ, ਤੋਰਾ ਕਰਾਏ ਕੇ ਚੈੱਕ। ਮੂੰਹੋਂ ਥਣ ਚਾਰ ਹੀ ਆ ਬਾਈ?
ਚਾਣ ਚਾਰ ਬਹੁਤ ਸੋਹਣੇ ਆ।
ਓਕੇ ਜੀ।
ਅੱਜ ਹੀਟ ਵੀ ਕੱਢੀ ਗਈ ਝੋਟੀ ਦੀ।
ਓਕੇ, ਬਾਕੀ ਮੂੰਹੋਂ ਚਾਰ ਦੰਦ, ਚੰਗੇ ਕੱਦ। ਉਹ ਗਲ ਤੋਂ ਫੜ ਕੇ ਤੋਰ ਤਲਿਆਰੇ ਦਾ ਮਨ
ਲਿਆਰੇ ਦਾ ਮਾਰ
ਗਲ ਤੋਂ ਫੜ।
ਅਰਬਨ।
ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਆ।
ਉਧਰ ਆ।
ਚੰਗੇ ਥਣ ਲੇਵੇ ਦੀ ਇਹਨੇ ਤਿਆਰ ਹੋਣਾ ਜਿੱਦੇ ਹੋਣਾ। ਤੇ ਥੋੜਾ ਜਿਹਾ ਨਾ ਇਹਦੇ ਹੀ ਕਰਦੀ ਆ ਨਾ, ਤਲਿਆਰੇ ਦਾ ਬਾਹਲਾ ਕਰਦੀ ਆ।
ਲਿਆਰੇ ਦਾ ਬਾਹਲਾ ਕਰਦੀ ਆ।
ਆਹ ਦੇਖੋ ਜੀ, ਵੱਡੇ ਸਾਈਜ਼ ਦੀ ਆ ਗਈ। ਹੂੰ, ਝੋਲੀ ਝੋਲੀ ਤੁਹਾਨੂੰ ਦਿਖਾ ਦਿਆਂਗੇ।
ਇਹਦਾ ਘਰੋਂ ਹੀ ਨਹੀਂ ਬੂਟੇ ਕੱਢੀ, ਮਸਾਂ ਕੱਢ ਕੇ ਲਿਆ।
ਓਕੇ ਜੀ, ਆਹ ਦੇਖੋ ਚਾਰੇ ਥਣ ਤੇ ਝੋਲੀ ਬੜੀ ਹਨਾ ਤਿਆਰ ਹੋਣ ਲੱਗੀ ਆ ਹੁਣੀ।
ਹਾਂ, ਝੋਲੀ ਬਹੁਤ ਸੋਹਣੀ ਤੇ।
ਹਾਂ ਬਾਈ ਕੌਰੀ, ਪੈਸੇ ਕਿੰਨੇ ਆ ਇਹਦੇ?
ਬੂਟੇ ਮੁੱਲ ਤਾਂ ਉਹਦਾ ਸੱਠ ਪੈਂਹਠ ਕਰਾ ਲਾ, ਪਚਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ ਬਸ।
ਮਾਨਦਾਨ ਹੋਊਗਾ ਮੌਕੇ ਤੇ?
ਹਾਂਜੀ, ਮਾਨ ਤਾਨ ਕਰਦਾ।
ਬਾਕੀ ਯਾਰ ਚੰਗੀਆਂ ਜੋ ਆ ਗਈਆਂ ਨਾ ਉਵੇਂ ਨਹੀਂ।
ਚੰਗੀ ਆ, ਬਾਕੀ ਕੱਦ ਵੇਲ ਸਿੰਗੀ ਸੁੰਗੀ ਬਹੁਤ ਚੰਗੀ ਆ।
ਕੱਦ ਜੇ ਨਾਲ ਹੁਣ ਮੱਝ ਇੱਧਰ ਹੋਵੇ ਮਾੜਾ ਜਿਹਾ, ਮੱਝ ਦੇ ਬਰਾਬਰ ਖੜੀ ਹੈ ਜਮਾ ਯਾਰ, ਉੱਤੋਂ ਹੀ ਜਾਂਦੀ ਹੈ ਹਨਾ ਉਹਦੇ।
ਹਾਂਜੀ ਹਾਂਜੀ, ਕੱਦ ਤਾਂ ਹੁਣੀ ਫੁੱਲ ਆ ਪੂਰਾ।
ਹੂੰ, ਕੱਦ ਫੁੱਲ, ਪਚਵੰਜਾ ਹਜ਼ਾਰ ਚ ਮਾਨਦਾਨ ਹੋ ਜਾਊਗਾ।
ਹਾਂਜੀ, ਮਾਨ ਤਾਨ ਕਰਦਾ।
ਓਕੇ, ਤੇ ਜਿਹੜੀ ਵੀਰੇ ਹੁਣ ਆਪਾਂ ਝੋਟੀ ਦੇਖੀ ਜਾਂਦੇ ਆ ਸੂਈ ਸਵਾਈ ਪਲੂਣ, ਵੀਹ ਦਿਨ ਦੀ ਸੂਈ ਵੀ, ਕਿੰਨਾ ਹੁਣ ਰੈਡੀ ਆ ਬਾਈ?
ਬੂਟੇ ਸੂਈ ਦੀ ਆ ਵੀਹ ਕੁ ਦਿਨ ਦੀ। ਹੁਣ ਇਹਦੇ ਕੋਲ ਕੰਡੇ ਵਾਲਾ ਅੱਠ ਕਿਲੋ ਹੋਊਗਾ ਅੱਜ ਬਸ।
ਅੱਠ ਕਿਲੋ।
ਹਾਂਜੀ।
ਤੇ ਬਾਜੂ ਬਾਈ ਹੋਰ ਲਿਆਓ ਜੀ ਇਹਨੂੰ ਤੋਰਾ ਕਰਾ ਕੇ ਚੈੱਕ।
ਹਾਂ, ਦੁੱਧ ਬਾਜੂ ਬਈ,
ਚੰਗੀ ਹੈ ਜੀ, ਬਾਕੀ ਸਿੰਗ ਥੱਲੇ ਦੀ।
ਦੁੱਧ ਦੇ ਦੂ ਦਸ ਕਿਲੋ ਵਧੀਆ।
ਓਕੇ ਜੀ, ਦਸ ਕਿਲੋ ਦੁੱਧ ਦੇ ਸਕਦੀ ਆ ਬਾਈ ਦਾ ਕਹਿਣਾਗਾ।
ਹਾਂ,
ਪਿੱਠ ਪੁੜੇ ਤੇ ਸਮੀ ਪਲੀ ਵੀ ਬਹੁਤ ਆ ਹਨਾ।
ਸਮੀ ਭਲੀ ਬਹੁਤ ਆ ਬੂਟੇ, ਦਾਣੇ ਨਹੀਂ ਚੋਦੇ, ਫੀਡ ਫੂਡ ਨਹੀਂ ਪਾਈ ਵੀ ਇਹਨੂੰ ਭੋਰਾ ਵੀ ਜਾਉ।
ਮਗਰ ਕੀ ਆਇਆ ਬਾਈ ਇਹਦੇ?
ਮਗਰ ਇਹਦੇ ਕੱਟੀ ਆ ਬਈ।
ਮਗਰ ਇਹਦੇ ਕੱਟੀ ਯਾਰ, ਕੱਟੀ ਵੀ ਚੰਗੀ ਆ ਹਨਾ।
ਹਾਂ, ਕੱਟੀ ਬਹੁਤ ਚੰਗੀ।
ਹੂੰ, ਆਹ ਦੇਖੋ ਤੋਰਾ ਇੱਕ ਨੰਬਰ।
ਬਾਕੀ ਵਜਨ ਵਜੂਦ ਤਾਂ ਫੁੱਲ ਆ ਪੂਰਾ।
ਚਬਾਈ ਜਬੂਈ ਦੀ ਓਕੇ ਆ ਬਾਈ?
ਹਾਂਜੀ, ਇੱਕ ਨੰਬਰ ਆ ਚਵਾਈ ਦਾ ਜਮਾ।
ਚਬਾਈ ਜਬੂਈ ਦੀ ਓਕੇ, ਠੀਕ ਹੈ ਜੀ। ਆਹ ਦੇਖੋ ਜੀ, ਥਣ ਭਾਂਡੇ ਸਾਫ ਸੁਥਰੀ।
ਹੜ
ਹੂੰ ਆਹ ਦੇਖੋ ਥਣ ਲੱਗਣ ਫਿਰ ਤੇ ਕਰਾਈਏ ਚੈੱਕ। ਅੱਠ ਕਿਲੋ ਬਾਈ ਦਾ ਕਹਿਣਾ, ਅੱਠ ਕਿਲੋ ਦਾ ਕੋਈ ਮਾਇਨਾ ਨਹੀਂ ਹੁੰਦਾ, ਸਹੀ ਗੱਲਾਂ ਕੀਤੀਆਂ ਜਾਵਾਂ। ਠੀਕ ਹੈ ਜੀ। ਤੇ ਮਗਰ ਆ ਗਈ ਕੱਟੀ, ਰੇਟ ਦੱਸਾਂਗੇ।
ਮਗਰ ਕੱਟੀ ਬਹੁਤ ਚੰਗੀ।
ਚਵਾਈ ਦੇ ਟਾਈਮ ਆਪਾਂ ਸੁਬਾਹ ਦੇ ਟਾਈਮ ਵੀਡੀਓ ਬਣਾ ਰਹੇ ਹਾਂ। ਇਹਦੇ ਕਿੰਨੇ ਪੈਸੇ ਬਾਈ?
ਬੂਟੇ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਬਸ, ਟੋਕੜ ਵਾਲਾ ਮੁੱਲ ਹੀ ਹੈ।
ਤੋਕੜਾਂ ਵਾਲਾ ਮੁੱਲ ਹੀ ਆ ਜਾ। ਓਕੇ। ਤੇ ਹੁਣ ਵੀਰੇ ਜਿਹੜੀ ਸ਼ਾਹੀਵਾਲ ਬੈਠ ਦੇਖੀ ਜਾਂਦੇ, ਲੇਵੇ ਲੂਵੇ ਦੀ ਬੜੀ ਫਿਟਿੰਗ ਫੁਟਿੰਗ ਚੰਗੀ ਆ ਨਾ।
ਹਾਂ ਲੇਵੇ ਲੂਵੇ ਤੇ ਪੱਟ ਕੱਢੀ ਖੜੀ ਆ।
ਕਿੰਨਾ ਕੁ ਦੁੱਧ ਆ ਬਾਈ?
ਬੂਟੇ ਨੂੰ ਚੌਥਾ ਦਿਨ ਸੂਈ ਨੂੰ ਆ, ਅੱਜ ਤੇਰਾਂ ਕਿਲੋ ਕੰਡੇ ਵਾਲਾ ਹੋਊ ਇਹਦੇ ਕੋਲੇ।
ਹੂੰ ਤੇ ਮਗਰ ਤੇ ਸੀਲ ਸਾਊ ਕਿੰਨੀ ਕਾ?
ਮਗਰ ਇਹਦੇ ਬੱਸਾ ਆ ਗਿਆ। ਸੀਸ ਲੱਗਦਾ ਆਦਤੀ ਕੋਈ ਨਹੀਂ, ਨਿਆਣਾ ਨੂਣਾ ਲੈਂਦੀ ਆ, ਬਹੁਤ ਵਧੀਆ, ਕੋਈ ਚੱਕਰ ਨਹੀਂ ਹੁੰਦਾ।
ਓਕੇ, ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਫੜ ਪਿੱਛੇ ਫੜ,
ਚੰਗੀ ਆ ਗਈ ਜੀ। ਬਾਕੀ ਤੁਸੀਂ ਆਇਓ, ਆ ਕੇ ਸਾਰੀ ਜਾਣਕਾਰੀ ਲੈ ਕੇ। ਰੇਟ ਇਹਦਾ ਵੀਡੀਓ ਦੇ ਵਿੱਚ ਹੀ ਹੋਊ ਵੀ ਜਮਾ ਜਾਇਜ਼।
ਨਾਲ ਹੀ ਲੈ, ਨਾਲ ਹੀ ਲੈ।
ਲਿਆਓ ਜੀ। ਬੱਚੇ ਥੋੜਾ ਜ਼ਿਆਦਾ ਕਰ ਦੀਆਂ ਹੁੰਦੀਆਂ ਇਹ।
ਹਾਂ ਹਾਂ ਅੱਜ ਤਾਜੀ ਆ ਨਾ। ਸ਼ੁਕ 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 ਸ਼ੁਕ।
ਓਕੇ ਜੀ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਫੇਸ ਦੀ ਕੁਆਲਿਟੀ ਇੱਕ ਨੰਬਰ, ਸੂਆ ਪਹਿਲਾ ਰਹੀ ਨਾਲ। ਲੈ ਚੱਲ ਵੀਰੇ। ਆਹ ਦੇਖੋ ਜੀ, ਤੇਰਾਂ ਕਿਲੋ ਫਿਰ ਹੁਣ ਮਿਣ ਦਿਆਂਗੇ ਬਾਈ।
ਕੰਡੇ ਵਾਲਾ ਹੋਊਗਾ ਜਮਾ।
ਪੈਸੇ ਕਿੰਨੇ ਆ ਗੌਰੀ ਇਹਦੇ? ਆਹ ਦੇਖੋ ਜੀ।
ਬੂਟੇ ਦਾ ਮੁੱਲ ਤਾਂ ਸੱਠ ਕਰਾ ਲਾ, ਪੈਂਹਠ ਕਰਾ ਲਾ, ਪਚਵੰਜਾ ਹਜ਼ਾਰ ਦੀ ਬੱਸੀ ਦੇਵਾਂਗੇ ਆਪਾਂ।
ਬਾਕੀ ਦੀ ਯਾਰ ਇਹਨੇ ਇੱਕ ਮੱਝ ਹੀ ਲੈ ਜੂ ਹਨਾ ਅਗਲਾ।
ਮਾਝੀ ਆ। ਬਾਕੀ ਬੈਠ ਜਿਵੇਂ ਅੱਜ ਕੱਲ੍ਹ ਦੁੱਧ ਨੂੰ ਚੱਲੀ ਆ ਕਹਿੰਦਾ ਦੁੱਧ ਸਤਾਰਾਂ ਅਠਾਰਾਂ ਕਿਲੋ ਦਊ।
ਓਕੇ ਜੀ। ਤੇ ਹੁਣ ਵੀਰੇ ਹੂੰ ਸੀਲ ਸਾਊ ਆ ਨਾ।
ਲੇਵੇ ਲੂਵੇ ਥਾਂ ਥੁਣ ਇੱਕ ਨੰਬਰ ਆ ਜਮਾ। ਹਾਂ ਹਾਂਜੀ, ਨਿਆਣਾ ਪਾ ਕੇ ਸੀਲ ਠੰਡੀ ਆ, ਜਿਵੇਂ ਮਰਜ਼ੀ ਚੋਈ ਜਾ।
ਬਾਕੀ ਦਾ ਫਾੜੀ ਵਾਲਾ ਆਰਡਰ ਆ ਗਿਆ। ਰੇਟ ਤੇਰਾ ਜਾਇਜ਼ ਆ ਯਾਰ, ਸਾਰੇ ਪਸ਼ੂਆਂ ਦੇ ਤੇਰੇ ਰੇਟ ਜਾਇਜ਼।
ਜੈ ਜਾ ਮੁੱਲ ਨਹੀਂ ਕਰਿਆ ਆਪਾਂ ਜਮਾ,
ਫਿਰ ਗੌਰੀ ਇਹਦੇ ਵਿੱਚੋਂ ਹਜ਼ਾਰ ਦੋ ਹਜ਼ਾਰ ਹੀ ਰੱਖਿਆ ਵਾ ਹਨਾ ਕੋਈ ਬਾਹਲਾ।
ਬਸ ਆਪਾਂ ਇਹ ਜੋੜ ਸੱਪਾ ਹੀ ਕਰਾਂਗੇ, ਬੜਾ ਨਹੀਂ ਕੁਛ ਕਰ।
ਜਿਵੇਂ ਹੁਣ ਚਾਰ ਪਸ਼ੂ ਵੇਚ ਕੇ ਅੱਠ ਹਜ਼ਾਰ ਬਣ ਗਿਆ ਵਾ, ਠੀਕ ਆ।
ਹਾਂਜੀ ਹਾਂਜੀ ਸਹੀ ਹੈ।
ਤੇ ਹੁਣ ਵੀਰੇ ਆਪਾਂ ਬੱਚਾ ਦੇਖੀਏ ਨੇੜ।
ਬੂਟੇ ਕੱਟੀ ਆ ਗਈ, ਅੱਠ ਨੌ ਮਹੀਨਿਆਂ ਦੀ ਹੋਈ ਆ।
ਹੂੰ ਓਕੇ ਜੀ।
ਤੇ ਸਨੱਖੀ ਸਨੁੱਖੀ ਦੇਖ, ਸਿੰਗੀ ਸੁੰਗੀ ਕਿੰਨੀ ਚੰਗੀ ਹੁਣੀ ਮੋੜ ਲੱਗ।
ਥਣ ਚਾਰ ਹੀ ਆ ਬਾਈ ਇਹਦੇ।
ਥਣ ਚਾਰ ਬਹੁਤ ਸੋਹਣੇ ਆ, ਦੇਖ ਹੀ ਲੈ ਆ ਜਾ।
ਓਕੇ, ਬਾਹਲੇ ਯਾਰ ਚੰਗੇ ਥਣ ਲੱਗੇ ਪਏ ਹਨਾ।
ਦੇਖ ਝੋਲੀ ਦਾ ਹੋਣੀ ਕਿੰਨੀ ਚੰਗੀ
ਹੂੰ ਆਹ ਦੇਖੋ ਜੀ। ਓਕੇ, ਲੈ ਚਲੋ ਬੰਨ ਦਿਓ ਕਰਮ ਆਈ ਨੂੰ। ਚੰਗੀ ਤਿਆਰੀ।
ਲੈ ਬੰਨ।
ਤੇ ਕਿੰਨੇ ਕੁ ਪੈਸੇ ਬਾਈ ਇਹਦੇ?
ਬੂਟੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ, ਬਸ ਮਾਨ ਤਾਨ ਕਰ ਦਾਂਗੇ।
ਮਾਨਦਾਨ ਹੋ ਜਾਊਗਾ ਜਮਾ ਜਾਇਜ਼ ਰੇਟ ਆ, ਪੰਦਰਾਂ ਹਜ਼ਾਰ, ਪਚਵੰਜਾ ਹਜ਼ਾਰ ਤੇ ਅੱਸੀ ਹਜ਼ਾਰ ਤੇ ਪਚਵੰਜਾ ਹਜ਼ਾਰ ਹਨਾ।
ਹਾਂਜੀ ਹਾਂਜੀ ਠੀਕ ਹੈ।
ਜਰੂਰ ਬਾਈ ਨਾਲ ਕਰਿਓ ਸੰਪਰਕ। ਪਿੰਡ ਅਲਕੜੇ ਤੋਂ ਆਪਾਂ ਵੀਡੀਓ ਕਵਰ ਕਰਕੇ ਦਿੱਤੀ ਹੈ, ਚੰਗੇ ਨਗ ਤੁਹਾਨੂੰ ਦਿਖਾਤੇ ਆ। ਤੇ ਬਾਕੀ ਦੀ ਗੱਲ ਸਾਰੇ ਤਸੱਲੀ ਵਾਲੇ ਨਗ ਆ, ਤਸੱਲੀ ਤੁਸੀਂ ਆਪਦੀ ਆਪ ਵੀ ਕਰਨੀ ਹੈ। ਤੇ ਨੰਬਰ ਬਾਈ ਫੇਰ ਬੋਲ ਦਿਓ।
ਉਨਾਨਵੇਂ ਛੇ ਛਿਆਸੀ ਜ਼ੀਰੋ ਤਿੰਨ ਅਠਵੰਜਾ।
ਪਿੰਡ ਅਲਕੜੇ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।